ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਪੈਨਸ਼ਨ ਦੀ ਪਹਿਲੀ ਕਿਸ਼ਤ ਦੀ ਉਡੀਕ ਅਜੇ ਵੀ ਜਾਰੀ ਹੈ। ਕਈ ਪੈਨਸ਼ਨ ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਇਹ ਰਕਮ ਨਹੀਂ ਪਹੁੰਚੀ। ਇਸ ਸੰਬੰਧੀ ਪੰਜਾਬ ਰਾਜ ਪੈਨਸ਼ਨ ਮਹਾਸੰਘ ਦੇ ਪ੍ਰਧਾਨ ਐਨ ਕੇ ਕਲਸੀ ਨੇ ਵੱਡੀ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਦੱਸਿਆ ਕਿ ਪਚਾਸੀ ਸਾਲ ਤੋਂ ਉੱਪਰ ਦੇ ਪੈਨਸ਼ਨ ਉਹਨਾਂ ਨੂੰ ਦੋ ਕਿਸ਼ਤਾਂ ਦੇ ਵਿੱਚ ਬਕਾਇਆ ਮਿਲਣਾ ਸੀ, ਪਰ ਸਰਕਾਰ ਨੇ ਇੱਕ ਕਿਸ਼ਤ ਵਿੱਚ ਸਾਰਾ ਬਕਾਇਆ ਉਹਨਾਂ ਦੇ ਖਾਤਿਆਂ ਵਿੱਚ ਪਾ ਦਿੱਤਾ ਹੈ, ਜਿਨ੍ਹਾਂ ਦੇ ਖਾਤਿਆਂ ਵਿੱਚ ਕਿਸ਼ਤ ਨਹੀਂ ਆਈ। ਐਨ ਕੇ ਕਲਸੀ ਨੇ ਕਿਹਾ ਕਿ Punjab National Bank, State Bank of India ਦੇ ਰਾਹੀਂ ਰਕਮ ਜਾਰੀ ਦੇ ਵਿੱਚ ਕੁਝ ਜਿਹੜੀਆਂ ਕਿ ਰੁਕਾਵਟਾਂ ਕਰਕੇ ਕੁਝ ਜਿਹੜੀ ਕਿਸ਼ਤ ਪਹੁੰਚਣ ਦੇ ਵਿੱਚ ਦੇਰੀ ਹੋ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਮੁਲਾਜ਼ਮ ਫਰੰਟ ਯੂਨੀਅਨ ਦੇ ਵੱਲੋਂ ਪੰਜ ਮਈ ਨੂੰ ਮੁਲਾਜ਼ਮ ਫਰੰਟ ਯੂਨੀਅਨ ਦੇ ਵੱਲੋਂ ਹੋਈ ਮੀਟਿੰਗ ਦੇ ਵਿੱਚ ਇਹ ਮਾਮਲਾ ਮੁੜ ਚੁੱਕਿਆ ਗਿਆ ਹੈ। ਹਾਲਾਂਕਿ ਅਜੇ ਤੱਕ ਕੋਈ ਵੀ ਅਧਿਕਾਰਿਕ ਐਲਾਨ ਨਹੀਂ ਹੋਇਆ, ਪਰ ਸਰਕਾਰ ਦੇ ਵਧਦੇ ਦਬਾਅ ਦੇ ਚੱਲਦਿਆਂ ਜਲਦੀ ਹੀ ਵੱਡਾ ਫੈਸਲਾ ਜਿਹੜਾ ਕਿ ਆ ਸਕਦਾ ਹੈ। ਇਹ ਖਬਰ ਪੰਜਾਬ ਦੇ ਲੱਖਾਂ ਪੈਨਸ਼ਨਰਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਹੈ। ਪਹਿਲੀ ਕਿਸ਼ਤ ਜਾਰੀ ਕਰਨ ਦੀ ਤਰੀਕ ਦਾ ਐਲਾਨ ਜਿਹੜਾ ਹੈ, ਚੌਦਾਂ ਹਜ਼ਾਰ ਸੱਤ ਸੌ ਉਣਾਨਵੇਂ ਕਰੋੜ ਰੁਪਏ ਦੇ ਜਿਹੜੇ ਡੀਏ ਦੇ ਬਕਾਏ ਦੀ ਪਹਿਲੀ ਜਿਹੜੀ ਕਿਸ਼ਤ ਹੈ, ਪਹਿਲੀ ਕਿਸ਼ਤ ਜਾਰੀ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਨੂੰ ਵੀ ਜਿਹੜੀ ਪੈਨਸ਼ਨ ਦੇ ਤੌਰ ਤੇ ਮੁਲਾਜ਼ਮਾਂ ਨੂੰ ਵੀ ਮਿਲਿਆ ਵੱਡਾ ਤੋਹਫਾ। ਪੰਜਾਬ ਦੇ ਸਰਕਾਰੀ ਮੁਲਾਜ਼ਮਾਂ ਦੇ ਲਈ ਇਸ ਵੇਲੇ ਦੀ ਸਭ ਤੋਂ ਵੱਡੀ ਉਮੀਦ ਜਿਹੜੀ ਸਮਝ ਆਈ ਹੈ ਕਿ ਕਈ ਮਹੀਨਿਆਂ ਤੋਂ ਜਿਹੜੇ ਬਕਾਏ ਨੂੰ ਲੈ ਕੇ ਜਿੱਥੇ ਮੁਲਾਜ਼ਮ ਅਤੇ ਪੈਨਸ਼ਨ ਰੋਸ ਪ੍ਰਦਰਸ਼ਨ ਕਰ ਰਹੇ ਸਨ, ਉੱਥੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ ਹੈ। ਪੂਰੇ ਜਿਹੜੇ ਕਿ ਚੌਦਾਂ ਹਜ਼ਾਰ ਸੱਤ ਸੌ ਉਣਾਨਵੇਂ ਕਰੋੜ ਰੁਪਏ ਦੇ ਏਰੀਅਰ ਦੀ ਜਿਹੜੀ ਅਪ੍ਰੈਲ ਦੀ ਜਿਹੜੀ ਕਿਸ਼ਤ ਜਾਰੀ ਕਰਨ ਦਾ ਐਲਾਨ ਕਰ ਦਿੱਤਾ ਗਿਆ, ਕਿਉਂਕਿ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਜਿਹੜਾ ਪੰਜਾਬ ਦੇ ਸਾਰੇ ਸਰਕਾਰੀ ਮੁਲਾਜ਼ਮਾਂ ਨੂੰ ਮਿਲਣੀ ਜਿਹੜੀ ਕਿ ਕਿਸ਼ਤ ਜਿਹੜੀ ਹੈ ਸ਼ੁਰੂ ਹੋ ਜਾਵੇਗੀ। ਇਸੇ ਤਰ੍ਹਾਂ ਜਿਵੇਂ ਕਿ ਇੱਕ ਮਈ ਜਿਹੜੇ ਮਜ਼ਦੂਰ ਦਿਵਸ ਦੇ ਜਿਹੜੇ ਮਸਲੇ ਪੰਜਾਬ ਦੇ ਪੈਨਸ਼ਨ ਨੂੰ ਇਹਦੀ ਜਿਹੜੀ ਕਿ ਅਪ੍ਰੈਲ ਦੀ ਜਿਹੜੀ ਕਿਸ਼ਤ ਦੇ ਤੌਰ ਤੇ ਮਿਲਿਆ। ਹੁਣ ਮੁਲਾਜ਼ਮਾਂ ਨੂੰ ਇਹ ਵੀ ਜਿਹੜਾ ਕਿ ਵਾਅਦਾ ਪੂਰਾ ਹੁੰਦਾ ਨਜ਼ਰ ਆ ਰਿਹਾ ਕਿ ਮੁਲਾਜ਼ਮ ਕਾਫੀ ਲੰਮੇ ਸਮੇਂ ਤੋਂ ਇਸ ਦੀ ਬਕਾਏ ਦੀ ਉਡੀਕ ਕਰ ਰਹੇ ਸਨ, ਪਰ ਹੁਣ ਸਰਕਾਰ ਦੇ ਵੱਲੋਂ ਇਹ ਐਲਾਨ ਕੀਤੇ ਜਾਣ ਤੋਂ ਬਾਅਦ ਉਹਨਾਂ ਦੇ ਵਿੱਚ ਨਵੀਂ ਉਮੀਦ ਪੈਦਾ ਹੋ ਗਈ ਹੈ। ਇਹ ਫੈਸਲਾ ਨਾ ਸਿਰਫ ਮੁਲਾਜ਼ਮਾਂ ਲਈ ਜਿਹੜਾ ਕਿ ਵਿੱਤੀ ਤੌਰ ਤੇ ਸਹਾਰਾ ਬਣੇਗਾ, ਸੋ ਸਰਕਾਰ ਅਤੇ ਕਰਮਚਾਰੀਆਂ ਦੇ ਦਰਮਿਆਨ ਭਰੋਸਾ ਵਧਾਉਣ ਵਾਲਾ ਵੀ ਇੱਕ ਵਧੀਆ ਕਦਮ ਮੰਨਿਆ ਜਾ ਸਕਦਾ ਹੈ। ਪੱਤਰਕਾਰਾਂ ਨੇ ਡੀਏ ਸੰਬੰਧ ਦੇ ਵਿੱਚ ਜਿਹੜਾ ਕਿ ਵਿੱਚੋਂ A I S A I S ਅਫਸਰਾਂ ਨੂੰ ਘੇਰਿਆ, ਕਿਉਂਕਿ ਇਹਨਾਂ ਅਫਸਰਾਂ ਨੂੰ ਡੀਏ ਟਾਈਮ ਟੂ ਟਾਈਮ ਮਿਲਦਾ ਰਹਿੰਦਾ ਹੈ। ਮੁਲਾਜ਼ਮਾਂ ਲਈ ਜਦੋਂ ਡੀਏ ਦੇਣ ਦੀ ਵਾਰੀ ਆਉਂਦੀ ਹੈ ਤਾਂ ਜਿਹੜਾ ਕਿ ਮੁੱਖ ਮੰਤਰੀ ਤੇ ਵਿੱਤ ਮੰਤਰੀ ਦੇ ਕੋਲ ਪ੍ਰਪੋਜ਼ਲ ਰੱਖ ਦਿੰਦੇ ਨੇ। ਜੇਕਰ ਡੀਏ ਦੇ ਦਿੱਤਾ, ਸਾਰਾ ਖਜ਼ਾਨੇ ਦਾ ਸਿਸਟਮ ਜਿਹੜਾ ਹਿੱਲ ਜਾਊਗਾ। ਇਸ ਕਰਕੇ ਪੰਜਾਬ ਸਰਕਾਰ ਨੂੰ ਗੁੰਮਰਾਹ ਕੀਤਾ ਜਾਂਦਾ ਹੈ ਏ I S ਅਫਸਰਾਂ ਦੇ ਵੱਲੋਂ ਅਤੇ ਮੁਲਾਜ਼ਮਾਂ ਨੂੰ ਡੀਏ ਇਸ ਕਰਕੇ ਨਹੀਂ ਦਿੱਤਾ ਜਾਂਦਾ। ਜੇਕਰ ਏ I S ਅਫਸਰਾਂ ਦੇ ਦਾ ਡੀਏ ਮੁਲਾਜ਼ਮਾਂ ਦੇ ਬਰਾਬਰ ਮਿਲਦਾ ਰਹੇ ਤਾਂ ਫਿਰ ਮੁਲਾਜ਼ਮਾਂ ਨੂੰ ਟਾਈਮ ਤੇ ਟਾਈਮ ਦੀ ਜਿਹੜੀ ਹੈ ਕਿਸ਼ਤਾਂ ਮਿਲਦੀਆਂ ਰਹਿਣਗੀਆਂ। ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਵਾਰ ਫਿਰ ਜਿਹੜਾ ਕਿ ਇੱਕ ਵਾਰ ਜਿਹੜਾ ਆਈਏਐਸ ਅਫਸਰਾਂ ਨੂੰ ਡੀਏ ਮੁਲਾਜ਼ਮਾਂ ਨਾਲ ਦੇਣ ਦਾ ਹੁਕਮ ਜਾਰੀ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਮੁਲਾਜ਼ਮਾਂ ਨੂੰ ਸਮੇਂ ਸਿਰ ਡੀਏ ਦੀਆਂ ਕਿਸ਼ਤਾਂ ਮਿਲਦੀਆਂ ਰਹੀਆਂ। ਡੀਏ ਨਾ ਮਿਲਣ ਕਰਕੇ ਮੁਲਾਜ਼ਮਾਂ ਦੇ ਵਿੱਚ ਬਹੁਤ ਹੀ ਵੱਡੀ ਰੁਕਾਵਟ ਪਾਉਂਦੇ ਹਨ। ਇਹ ਜਿਹੜੀ ਸਾਰੀ ਪ੍ਰਪੋਜ਼ਲ ਰੱਖ ਦਿੰਦੇ ਹਨ ਮੁੱਖ ਮੰਤਰੀ ਅੱਗੇ ਅਤੇ ਵਿੱਤ ਮੰਤਰੀ ਦੇ ਅੱਗੇ। ਇਸ ਸੰਬੰਧੀ ਯੂਨੀਅਨ ਦੇ ਵੱਲੋਂ ਪੱਤਰ ਵੀ ਲਿਖੇ ਗਏ ਹਨ ਮੁੱਖ ਮੰਤਰੀ ਨੂੰ, ਆਈਏਐਸ ਅਫਸਰਾਂ ਨੇ ਡੀਏ ਸਾਡੇ ਬਰਾਬਰ ਕੀਤਾ ਜਾਵੇ, ਕਿਉਂਕਿ ਜੋ ਡੀ ਉਹਨਾਂ ਨੂੰ ਡੀਏ ਮਿਲਦਾ ਹੈ, ਜੋ ਉਹਨਾਂ ਨੂੰ ਭੱਤੇ ਮਿਲਦੇ ਹਨ, ਪੰਜਾਬ ਸਰਕਾਰ ਦੇ ਖਜ਼ਾਨੇ ਦੇ ਵਿੱਚੋਂ ਹੀ ਜਾਂਦੇ ਹਨ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਵੱਡੀ ਅਤੇ ਖਾਸ ਅਪਡੇਟ। ਧੰਨਵਾਦ ਜੀ।